ਇੱਕ ਗੀਤ ਦੇ, ਗਾਣੇ ਦੀ ਇੱਕ ਦੋ ਬੰਦ ਤੁਹਾਡੇ ਨਾਲ ਸਾਂਝੇ ਕਰਨ ਦੀ ਖੁਸ਼ੀ ਲੈ ਰਿਹਾ। ਉਮੀਦ ਕਰਦਾ ਤੁਹਾਨੂੰ ਚੰਗਾ ਲੱਗੇਗਾ। ਪਲਕਾਂ ਦੀਆਂ ਨੋਕਾਂ ਤੇ ਕੋਈ ਸੁਪਨ ਸਜਾ ਸੱਜਣਾ। ਪਲਕਾਂ ਦੀਆਂ ਨੋਕਾਂ ਤੇ ਕੋਈ ਸੁਪਨ ਸਜਾ ਸੱਜਣਾ। ਤੂੰ ਪਿਆਸੇ ਹੋਠਾਂ ਲਈ ਬਣ ਜਾ ਦਰਿਆ ਸੱਜਣਾ। ਤੂੰ ਪਿਆਸੇ ਹੋਠਾਂ ਲਈ ਬਣ ਜਾ ਦਰਿਆ ਸੱਜਣਾ। ਰੂਹ ਧਰਤੀ ਤੇ ਤੇੜਾਂ, ਮਨ ਅੰਬਰੀਂ ਗਰਦ ਚੜ੍ਹੀ। ਰੂਹ ਧਰਤੀ ਤੇ ਤੇੜਾਂ, ਮਨ ਅੰਬਰੀਂ ਗਰਦ ਚੜ੍ਹੀ। ਠੰਡ ਸੀਨੇ ਪੈ ਜਾਵੇ, ਐਸੀ ਬਾਤ ਸੁਣਾ ਸੱਜਣਾ। ਤੂੰ ਪਿਆਸੇ ਹੋਠਾਂ ਲਈ ਬਣ ਜਾ ਦਰਿਆ ਸੱਜਣਾ। ਨਾ ਮਨ ਵਿੱਚ ਵੇਗ ਕੋਈ, ਨਾ ਨੈਣੀਂ ਹੰਝ ਦਿਸੇ। ਨਾ ਮਨ ਵਿੱਚ ਵੇਗ ਕੋਈ, ਨਾ ਨੈਣੀਂ ਹੰਝ ਦਿਸੇ। ਸਾਹਾਂ ਦੀ ਸਰਗਮ ਨੂੰ ਬੇਸੁਰ ਨਾ ਵਜਾ ਸੱਜਣਾ। ਤੂੰ ਪਿਆਸੇ ਹੋਠਾਂ ਲਈ ਬਣ ਜਾ ਦਰਿਆ ਸੱਜਣਾ। ਪਲਕਾਂ ਦੀਆਂ ਨੋਕਾਂ ਤੇ ਕੋਈ ਸੁਪਨ ਸਜਾ ਸੱਜਣਾ। ਤੂੰ ਨੂਰ ਤੋਂ ਦੂਰ ਨਹੀਂ, ਕਿਉਂ ਦਰ ਦਰ ਭਟਕ ਰਿਹੈਂ? ਤੂੰ ਨੂਰ ਤੋਂ ਦੂਰ ਨਹੀਂ, ਕਿਉਂ ਦਰ ਦਰ ਭਟਕ ਰਿਹਾ? ਕਦੇ ਮਨ ਦੀ ਸਰਦਲ ਤੇ ਇਹ ਸਿਰ ਤਾਂ ਝੁਕਾ ਸੱਜਣਾ। ਤੂੰ ਪਿਆਸੇ ਹੋਠਾਂ ਲਈ ਬਣ ਜਾ ਦਰਿਆ ਸੱਜਣਾ। ਪਲਕਾਂ ਦੀਆਂ ਨੋਕਾਂ ਤੇ ਕੋਈ ਸੁਪਨ ਸਜਾ ਸੱਜਣਾ, ਕੋਈ ਸੁਪਨ ਸਜਾ ਸੱਜਣਾ। ਧੰਨਵਾਦ ਜੀ।